ਅੱਜ ਜੋ ਇਹ ਵਰਕਰਾਂ ਦਾ ਠਾਠਾਂ ਮਾਰਦਾ ਇਕੱਠ, ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਵਾਸਤੇ ਆਏ ਆ, ਧਰਨਾ ਦਿੱਤਾ ਵਾ। ਮੈਂ ਤਾਂ ਬਿਮਾਰ ਸੀਗਾ, ਮੈਨੂੰ ਡਾਕਟਰਾਂ ਨੇ ਰੋਕਿਆ ਸੀ ਵੀ ਤੂੰ ਅਜੇ ਬਾਹਰ ਨਹੀਂ ਨਿਕਲਣਾ, ਪਰ ਮੈਂ ਸਮਝਣਾ ਕਿ ਮੇਰੀ ਅਣਖ ਨੇ ਮੈਨੂੰ ਵੰਗਾਰਿਆ ਤੇ ਅੱਜ ਮੈਂ ਤੁਹਾਡੇ ਵਿੱਚ ਖਲੋਤਾ ਹੋਇਆ ਵਾਂ। ਆਮ ਪਾਰਟੀ ਦੀ ਜਿਹੜੀ ਸੋਚ ਆ, ਉਹ ਬਾਹਰ ਆ ਗਈ ਹੈ। ਪਹਿਲਾਂ ਵੀ ਬਹੁਤ ਅਕਾਲੀ ਦਲ ਦਾ ਭੰਡੀ ਪ੍ਰਚਾਰ ਕਰਦੇ ਸੀ, ਅੱਜ ਇਹਨਾਂ ਦੀ ਐਡੀ ਲੰਬੀ ਜ਼ਬਾਨ ਹੋ ਗਈ ਹੈ ਕਿ ਇੱਕ ਇਹਨਾਂ ਦੀ ਜ਼ਿੰਮੇਵਾਰ ਬੀਬੀ ਜੋ ਦਿੱਲੀ ਦੀ ਮੁੱਖ ਮੰਤਰੀ ਰਹਿ ਚੁੱਕੀ ਹੈ, ਆਤਸ਼ੀ, ਵਿਧਾਨ ਸਭਾ ਦੀ ਮੈਂਬਰ ਆ, ਉਹਦੀ ਇੰਨੀ ਜ਼ਬਾਨ ਲੰਬੀ ਹੋ ਗਈ ਹੈ ਕਿ ਵਿਧਾਨ ਸਭਾ ਵਿੱਚ ਸਾਡੇ ਗੁਰੂ ਸਾਹਿਬਾਨਾਂ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਉਹਨੇ ਵਰਤੀ ਹੈ। ਕੋਈ ਸਿੱਖ ਕੌਮ ਦਾ ਬੱਚਾ ਵੀ ਉਹਨੂੰ ਬਰਦਾਸ਼ਤ ਨਹੀਂ ਕਰ ਸਕਦਾ। ਹੁਣ ਮੈਂ ਸਮਝਦਾ ਵਾਂ ਕਿ ਅਸੀਂ ਰੋਸ ਵਜੋਂ ਸਰਕਾਰਾਂ ਨੂੰ ਚੇਤਾਵਨੀ ਦੇਣ ਵਾਸਤੇ ਵੀ ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰੋ, ਇਹ ਮੈਮੋਰੰਡਮ ਦਿੱਤਾ। ਮੈਂ ਇਸ ਸਮੇਂ ਇਹ ਵੀ ਕਹਿਣਾ, ਜਿਹੜੇ ਐਮਐਲਏ ਸਰਦਾਰ ਨੇ ਘੱਟੋ ਘੱਟ ਉਹ ਆਪਣੇ ਅੰਦਰ ਝਾਤੀ ਮਾਰਨ ਕਿ ਤੁਹਾਡੇ ਗੁਰੂ ਸਾਹਿਬਾਨਾਂ ਦੇ ਖਿਲਾਫ ਇੰਨੀ ਭੱਦੀ ਸ਼ਬਦਾਵਲੀ ਵਰਤਦੇ ਹੋ, ਤੁਸੀਂ ਕਿਹੜੀ ਅਣਖ ਦੇ ਨਾਲ ਇਹਨਾਂ ਦੇ ਨਾਲ ਖਲੋਤੇ ਹੋ?
ਜਥੇਦਾਰ ਜੀ।